ਲਿਵਰ ਫੇਲ ਹੋ ਗਿਆ, ਕਿਡਨੀ। ਕੀ ਹੁੰਦਾ ਜਦੋਂ ਵੱਧ ਸ਼ਰਾਬ ਪੀਏ, ਲਿਵਰ ਹੁੰਦਾ ਕਿ ਕਿਡਨੀ ਹੁੰਦੀ ਆ? ਇੱਥੋਂ ਪਤਾ ਹੋਣਾ ਕਿਸੇ ਹੈ ਜੀ, ਲਿਵਰ ਹੁੰਦਾ ਆ। ਡਾਕਟਰ ਸਾਹਿਬ ਨੇ ਦੱਸਤਾ ਲਿਵਰ ਹੁੰਦਾ। ਇਹ ਪਿਓ ਦਾ ਪੁੱਤ ਕਰਾਵੇ ਨਾ ਆਪਦਾ ਇਲਾਜ ਇੱਥੇ ਸਰਕਾਰੀ ਹਸਪਤਾਲ ਤੇ ਲੱਗੇ ਪਤਾ। ਇਹ ਜਾਂਦਾ ਦਿੱਲੀ ਦੇ ਅਪੋਲੋ ਹਸਪਤਾਲ, ਅਪੋਲੋ ਹਸਪੀਟਲ 'ਚ ਜਾ ਕੇ ਇਲਾਜ ਕਰਾਉਂਦਾ। ਉਹਦੇ ਦੋ ਕਾਰਨ ਨੇ, ਇੱਕ ਤਾਂ ਇਹ ਕਿ ਤੁਹਾਨੂੰ ਨਾ ਪਤਾ ਲੱਗੇ ਕਿ ਮੈਂ ਪੈਗ ਇੰਨੇ ਲਾਉਣਾ ਤੇ ਮੇਰਾ ਲਿਵਰ ਬਹਿ ਚੱਲਿਆ, ਤੇ ਦੂਜਾ ਇਹ ਕਿ ਇਹਨੂੰ ਭਰੋਸਾ ਨਹੀਂ ਕਿ ਪੰਜਾਬ ਦਾ ਕੋਈ ਡਾਕਟਰ ਇਹ ਜਿਹੇ ਸ਼ਰਾਬੀ ਦਾ ਇਲਾਜ ਕਰ ਦੂ। ਮੇਰੇ ਵੀਰੋ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਇਹਨੂੰ ਸ਼ਰਾਬ ਨਾਲ ਕੋਈ ਨਹੀਂ, ਮੇਰੇ ਵੱਲੋਂ ਤਾਂ ਪੌਣੀ ਦੀ ਜਗ੍ਹਾ ਡੇਢ ਪੀ ਜਾਵੇ, ਮਗਰ ਪੰਜਾਬ ਦੇ ਮੁੱਖ ਮੰਤਰੀ ਦੇ ਪੰਜਾਬ ਦੇ ਲੋਕਾਂ ਪ੍ਰਤੀ ਵੀ ਕੋਈ ਜ਼ਿੰਮੇਵਾਰੀ ਹੁੰਦੀ ਹੈ। ਅੱਜ ਆ ਪੰਜਾਬ ਦੇ ਮੁਲਾਜ਼ਮ ਬੈਠੇ, ਇਹਨਾਂ ਨੂੰ ਪੁੱਛਿਓ, ਤੁਹਾਡਾ ਪਿਛਲਾ ਜਿਹੜਾ ਤੁਹਾਨੂੰ ਸਰਕਾਰੀ ਪੇ ਕਮਿਸ਼ਨ ਦਿੱਤਾ ਸੀ, ਕੀ ਕਾਂਗਰਸ ਸਰਕਾਰ ਨੇ ਦਿੱਤਾ? ਨਹੀਂ। ਕੀ ਤੁਹਾਨੂੰ ਇਹ ਸਰਕਾਰ ਨੇ ਦਿੱਤਾ? ਨਹੀਂ। ਜਿੰਨੀ ਵਾਰੀ ਤੁਹਾਡੀ ਪੇ ਕਮਿਸ਼ਨ ਲਾਗੂ ਹੋਇਆ ਜਾਂ ਤੁਹਾਡੀ ਤਨਖਾਹਾਂ 'ਚ ਵਾਧਾ ਹੋਇਆ, ਉਹ ਸ਼੍ਰੋਮਣੀ ਅਕਾਲੀ ਦਲ ਸਰਦਾਰ ਪ੍ਰਕਾਸ਼ Singh g ਬਾਦਲ ਨੇ ਲਾਗੂ ਕੀਤਾ। ਅੱਜ ਕਹਿੰਦਾ ਚੁਤਾਲੀ, ਕਹਿੰਦਾ ਚੁਤਾਲੀ ਹਜ਼ਾਰ ਭਰਤੀ ਕਰਤੇ। ਆ ਦੱਸੋ, ਤੁਸੀਂ ਸਾਰੇ ਪਿੰਡਾਂ 'ਚੋਂ ਆਏ ਹੋ, ਕੋਈ ਤੁਹਾਡੇ ਪਿੰਡ 'ਚੋਂ ਕੋਈ ਭਰਤੀ ਹੋਇਆ ਕਿ ਨਹੀਂ ਹੋਇਆ? ਪਤਾ ਨਹੀਂ ਕਿੱਥੇ ਭਰਤੀ ਕਰੀ ਜਾਂਦਾ ਪਿਓ ਦਾ ਪੁੱਤ। ਅਸੀਂ ਚਾਰ ਵਾਰੀ ਕਿਹਾ ਲਿਸਟ ਹੀ ਦੇ ਦੇ, ਅਸੀਂ ਜਾ ਕੇ ਵਧਾਈ ਦੇ ਆਈਏ। ਤੇ ਚੁਤਾਲੀ ਹਜ਼ਾਰ ਲਾ ਲਓ ਸਾਹਿਬ, ਤਿੰਨ ਕਰੋੜ ਤੋਂ ਵੱਧ ਆਬਾਦੀ ਆ। ਮੈਨੂੰ ਲੱਗਦਾ ਕਿਸੇ ਪਿੰਡ 'ਚ ਤਾਂ ਨੱਕ ਵੀ ਨਹੀਂ ਆਉਂਦਾ ਹੋਣਾ, ਕਿਸੇ 'ਚ ਅੱਖਾਂ ਹੀ ਆਉਂਦੀਆਂ ਹੋਣੀਆਂ, ਕਿਸੇ 'ਚ ਚੀਚੀ ਆਉਂਦੀ ਹੋਣੀ ਕਿ ਸਾਡੇ ਪਿੰਡੋਂ ਇੱਕ ਚੀਚੀ ਭਰਤੀ ਕੀਤੀ ਇਹਨੇ। ਇਹ ਹਾਲਾਤ ਬਣੇ ਪਏ ਆ। ਦੇ ਤੇਰੇ ਦੀ ਝੂਠ ਤੇ ਝੂਠ ਤੇ ਅੱਗਿਓਂ ਭਰਤੀ ਕਰਨ ਵਾਲੇ ਡਾਕਟਰ ਸਾਹਿਬ ਚਿੱਠੀ ਦੱਸਾਂ ਕੌਣ ਫੜਾਉਂਦਾ? ਉਹ ਇੱਕ ਇਹਨਾਂ ਦਾ ਮੰਤਰੀ ਆ ਬਲਕਾਰ ਸਿੰਘ, ਭੈੜੇ ਭੈੜੇ ਯਾਰ ਮੇਰੀ ਫੱਤੋ ਦੇ, ਜਿਹਦੀ ਵੀਡੀਓ ਆਈ ਆ, ਉਹ ਅੱਗੇ ਚਿੱਠੀ ਫੜਾਉਂਦਾ। ਮੈਂ ਤਾਂ ਕਹਿੰਦਾ ਧੰਨੋ ਨੌਜਵਾਨ, ਧੰਨੋ ਭੈਣਾਂ ਸਾਡੀਆਂ ਜਿਹੜੀਆਂ ਜਾ ਕੇ ਇਹ ਤੋਂ ਚਿੱਠੀ ਲੈ ਆਉਂਦੀਆਂ। ਮੈਂ ਫਿਰ ਹਾਲਾਤ ਹੀ ਹੁਣ ਸਰਕਾਰ ਹੈ ਭਾਈ, ਬਚ ਜੋ ਬਚ ਜੋ। ਇੱਕ ਦੀ ਵੀਡੀਓ, ਕਈਆਂ ਦੀ ਵੀਡੀਓ ਆ ਗਈ ਹੈ, ਇਹ ਤਾਂ ਵੀਡੀਓ ਬੰਦ ਕਰਾਉਂਦੇ ਫਿਰਦੇ। ਇਸ ਲਈ ਅੱਜ ਮੈਨੂੰ ਸ਼ਰਮ ਆਉਂਦੀ ਹੈ ਕਿ ਇੱਕ ਪਾਸੇ ਸਰਦਾਰ ਗੁਰਦੀਪ ਸਿੰਘ ਵਰਗੇ ਜਿਨ੍ਹਾਂ ਨੇ ਕੌਮ ਖਾਤਰ ਕੀ ਕੁਛ ਨਹੀਂ ਕੀਤਾ, ਉਹ ਬੋਲ ਕੇ ਗਏ ਆ, ਤੇ ਦੂਜੇ ਪਾਸੇ ਆਮ ਆਦਮੀ। ਕਾਹਦੀ ਆਮ ਆਦਮੀ ਜੀ? ਮੈਂ ਕਹਿੰਦਾ ਇਹਨਾਂ ਤੋਂ ਖਾਸ ਆਦਮੀ ਕੋਈ ਨਹੀਂ। ਹੁਣ ਭਾਸ਼ਣ ਦਿੱਤਾ ਹੁਣ ਆ ਪੰਦਰਾਂ ਅਗਸਤ, ਸੋਲਾਂ ਲੱਖ ਦਾ ਤਾਂ ਉਹ ਜੰਗਲਾ ਜਿਹਾ ਤਿਆਰ ਹੋਇਆ ਜਿਹਦੇ ਵਿੱਚ ਵੜ ਕੇ ਇਹਨੇ ਭਾਸ਼ਣ ਦਿੱਤਾ। ਤੇ ਬਾਦਲ ਸਾਹਿਬ ਤੁਹਾਡੇ ਵੇਲੇ ਕਹਿੰਦਾ ਸੀ, ਕਹਿੰਦਾ ਇਹਨਾਂ ਨੂੰ ਇੰਨੀ ਸਿਕਿਉਰਿਟੀ ਦੀ ਲੋੜ ਆ ਇਹ ਬਾਦਲ ਨੂੰ ਤੇ ਕੈਪਟਨ ਨੂੰ, ਤੇ ਜੇ ਇੰਨੀ ਸਿਕਿਉਰਿਟੀ ਦੀ ਲੋੜ ਆ ਤੁਸੀਂ ਮੁਰਗੀ ਖਾਨਾ ਖੋਲੋ ਨਾ, ਤੁਸੀਂ ਕਾਹਦੇ ਲਈ ਤੁਰੇ ਫਿਰਦੇ? ਤੇ ਮਾਮਾ ਹੀਰ ਦਿਆ ਤੂੰ ਹੁਣ ਕਦੋਂ ਖੋਲਣਾ ਮੁਰਗੀ ਖਾਨਾ?
ਕਿ ਲੋਕਾਂ ਨੂੰ ਸੁਣਾਉਣ ਵਾਸਤੇ ਹੈ ਤੇਰੀਆਂ ਗੱਲਾਂ? ਇਸ ਲਈ ਮੇਰੇ ਵੀਰੋ, ਮੈਂ ਤਾਂ ਤੁਹਾਨੂੰ ਬੇਨਤੀ ਕਰ ਸਕਦਾ, ਇਹ ਜਿਹੀਆਂ ਗੱਲਾਂ ਤਾਂ ਮੈਂ ਬੜੀਆਂ ਲੈ ਕੇ ਆਇਆ ਸੀ। ਮੈਂ ਉਹਨਾਂ ਗੱਲਾਂ ਤੋਂ ਸੰਕੇਤ ਸੰਖੇਪ 'ਚ ਹੁਣ ਮੁੱਕਦਾ ਗੱਲ ਮੁਕਾਉਣਾ, ਕਿਉਂਕਿ ਅੱਗੇ ਬੁਲਾਰੇ ਬੜੇ ਬੈਠੇ ਆ।